ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ, ਇਹਦੇ ਵਿੱਚ ਗੱਲ ਕਰਨੀ ਆ ਕਿ ਜਿਨ੍ਹਾਂ ਦੇ ਘਰ ਵਿੱਚ ਪੀਰਾਂ ਫਕੀਰਾਂ ਦਾ ਵਾਸ ਹੁੰਦਾ ਹੈ, ਸੋ ਉਹਨਾਂ ਨੂੰ ਇਹ ਕੁਝ ਸੰਕੇਤ ਮਿਲਦੇ ਨੇ ਜੀ। ਸੰਕੇਤ ਕੀ ਕੀ ਨੇ, ਆਪਾਂ ਵੀਡੀਓ ਰਾਹੀਂ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ ਜੀ। ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਿਉਂਕਿ ਕਮੈਂਟਾਂ 'ਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਬਾਕੀ ਜਿੰਨੀਆਂ ਵੀ ਰੂਹਾਂ ਕਮੈਂਟਾਂ ਵਿੱਚ ਦੁਆਵਾਂ ਦਿੰਦੀਆਂ ਹੈ, ਸੋ ਹਮੇਸ਼ਾ ਹੀ ਸਾਥ ਦਿੰਦੇ, ਹਰ ਰੋਜ਼ ਵੀਡੀਓ ਨੂੰ ਸੁਣਦੇ ਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਹਮੇਸ਼ਾ ਹੀ ਆਪ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਜੁੜਿਆ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸੋ। ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਕਲਮੇ ਤੋਂ ਬਿਨਾਂ ਕੀ ਲੱਖ ਦਾਤਾ ਪੀਰ ਜੀ ਦਾ ਹੀ ਨਾਮ ਲੈ ਸਕਦੇ ਹਾਂ? ਸੋ ਦੇਖੋ ਜੀ, ਇਹ ਆਪ ਦੀ ਸ਼ਰਧਾ ਹੈ, ਆਪ ਦਾ ਮਨ ਕੀ ਕਹਿੰਦਾ ਹੈ, ਉਸ ਮਨ ਦੀ ਸੁਣਨੀ ਆ। ਮਨ ਦੀ ਵੀ ਉਦੋਂ ਸੁਣਨੀ ਹੈ ਜਦੋਂ ਮਨ ਸਹੀ ਪਾਸੇ ਲੱਗਿਆ ਹੋਵੇ ਤੇ ਸਹੀ ਰਾਹ ਦਿਖਾ ਰਿਹਾ ਹੈ। ਸੋ ਜੇਕਰ ਮਨ ਪੁੱਠੇ ਪਾਸੇ ਜ਼ਿਆਦਾ ਪੈਂਦਾ ਹੈ, ਜਾਣੀ ਭਟਕਦਾ ਹੈ, ਗਲਤ ਵਿਚਾਰਾਂ ਜ਼ਿਆਦਾ ਸੋਚਦਾ ਹੈ, ਤੇ ਉਸ ਵੇਲੇ ਮਨ ਦੀ ਕਦੇ ਵੀ ਨਹੀਂ ਸੁਣਨੀ। ਸੋ ਮਨ ਦੀ ਆਵਾਜ਼ ਉਦੋਂ ਸੁਣਨੀ ਹੈ ਜਦੋਂ ਪਰਮਾਤਮਾ ਦੇ ਨਾਲ ਜੁੜੀ ਹੋਈ ਗੱਲ ਕੋਈ ਆਖ ਰਿਹਾ ਹੈ। ਸੋ ਜੇਕਰ ਤੁਹਾਨੂੰ ਲੱਖ ਦਾਤਾ ਪੀਰ ਜੀ ਦਾ ਨਾਮ ਲੈਣਾ ਪਸੰਦ ਆ ਤੇ ਨਾਮ ਲਓ, ਵਿਸ਼ਵਾਸ ਰੱਖ ਕੇ, ਦਿਲੋਂ ਪਿਆਰ ਪਾ ਕੇ। ਤੇ ਜੈ ਪੀਰਾਂ ਦੀ ਵੀ ਕਹਿ ਸਕਦੇ ਹੋ, ਜੈ ਸਾਈਆਂ ਦੀ ਵੀ ਕਹਿ ਸਕਦੇ ਹੋ, ਵਾਹਿਗੁਰੂ ਵੀ ਕਹਿ ਸਕਦੇ ਹੋ, ਸਤਿਨਾਮ ਵਾਹਿਗੁਰੂ ਵੀ ਕਹਿ ਸਕਦੇ ਹੋ। ਸੋ ਇਹ ਆਪ ਦੀ ਸ਼ਰਧਾ ਕਿ ਤੁਹਾਡਾ ਮਨ ਕਿਹੜੇ ਸ਼ਬਦ ਤੇ ਟਿਕ ਰਿਹਾ ਆ। ਜਿਸ ਸ਼ਬਦ ਦੇ ਉੱਤੇ ਤੁਹਾਡਾ ਮਨ ਟਿਕਦਾ ਹੈ, ਉਹੀ ਸ਼ਬਦ ਕਰੋ, ਚੰਗੀ ਗੱਲ ਹੈ ਜੀ। ਸੋ ਮਨ ਨੂੰ ਟਿਕਾਉਣਾ ਹੀ ਤਾਂ ਜ਼ਰੂਰੀ ਹੈ। ਮਨ ਟਿਕ ਗਿਆ ਤੇ ਸਭ ਕੁਝ ਸਹੀ ਸਹੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਾਫੀ ਕਮੈਂਟ ਜੀ ਬਲਜਿੰਦਰ ਜੀ ਦੇ ਨਾਮ ਤੋਂ ਆਏ ਹੋਏ ਆ ਜੀ। ਇਹ ਲਿਖਦੇ ਨੇ ਕਿ ਸਾਰਾ ਜੱਗ ਘੁੰਮ ਕੇ ਦੇਖ ਲਿਆ, ਤੁਹਾਡੇ ਵਰਗਾ ਕੋਈ ਨਹੀਂ ਮਿਲਿਆ। ਸੋ ਇੱਥੇ ਇੱਕ ਕਮੈਂਟ ਵਿੱਚ ਲਿਖਿਆ ਹੋਇਆ ਕਿ ਲੱਖ ਦਾਤਾ ਪੀਰ ਜੀ ਦਾ ਤੇ ਤੁਹਾਡਾ ਬੂਹਾ ਨਹੀਂ ਛੱਡਣਾ। ਸੋ ਦੇਖੋ ਜੀ, ਅਸੀਂ ਕੁਝ ਨਹੀਂ ਕਰਨ ਜੋਗੇ, ਸੋ ਸਿਰਫ ਤੁਹਾਨੂੰ ਇੰਨਾ ਕੁ ਕਵਾਂਗੇ ਕਿ ਗੱਲਾਂ ਜ਼ਰੂਰ ਸੁਣਿਆ ਕਰੋ ਸਾਡੀਆਂ, ਉਹਦੇ ਤੇ ਅਮਲ ਕਰਿਆ ਕਰੋ ਤੇ ਜੋ ਵੀ ਫਰਿਆਦ ਅਰਦਾਸ ਰੱਖਣੀ ਹੈ, ਉਹ ਆਪਣੇ ਪੀਰੋ ਮੁਰਸ਼ਿਦ ਅੱਗੇ ਰੱਖਣੀ ਹੈ, ਆਪਣੇ ਗੁਰੂ ਨੂੰ ਧਿਆਉਣਾ ਹੈ। ਸੋ ਜਦੋਂ ਵੀ ਤੁਸੀਂ ਵੀਡੀਓ ਵੀ ਸੁਣਦੇ ਹੋ, ਧਿਆਨ ਲਗਾ ਕੇ ਬਹਿੰਦੇ ਹੋ, ਤਾਂ ਉਸ ਸਮੇਂ ਵੀ ਅੱਖਾਂ ਮੂਹਰੇ ਜੋ ਸਰੂਪ ਹੈ, ਉਹ ਤੁਹਾਡੇ ਗੁਰੂ ਦਾ, ਤੁਹਾਡੇ ਪੀਰ ਦਾ ਹੋਣਾ ਚਾਹੀਦਾ, ਨਾ ਹੀ ਕਿ ਇਹ ਸੋਚਣਾ ਹੈ ਕਿ ਜੋ ਵੀਡੀਓ ਵਿੱਚ ਜਾਣੀ ਕਿ ਬੋਲ ਰਿਹਾ ਹੈ ਉਸ ਤੇ ਖਿਆਲ ਦੇਣਾ ਹੈ, ਉਸ ਬਾਰੇ ਸੋਚਣਾ ਹੈ। ਸਿਰਫ ਸਤਸੰਗ ਕਿਸੇ ਦਾ ਵੀ ਸੁਣੋ, ਸ਼ਬਦ ਕੋਈ ਵੀ ਸੁਣੋ, ਕਿਸੇ ਵੀ ਧਰਮ ਦਾ ਸੁਣੋ, ਪਰ ਉਹ ਸ਼ਬਦ ਨੂੰ ਜੇਕਰ ਤੁਸੀਂ ਆਪਣੇ ਪੀਰ ਦੀ, ਆਪਣੇ ਗੁਰੂ ਦੀ ਤਰਫ ਲਗਾ ਲੈਂਦੇ ਹੋ, ਤੇ ਉਹ ਸ਼ਬਦ, ਉਹ ਸੋਚ ਤੁਹਾਡੀ ਆਪ ਦੀ ਬਣ ਜਾਂਦੀ ਹੈ। ਜਾਣੀ ਕਿ ਉਹ ਸ਼ਬਦ ਤੁਹਾਡਾ ਆਪ ਦਾ ਹੋ ਜਾਂਦਾ ਕਿ ਅਸੀਂ ਆਪਣੇ ਗੁਰੂ ਲਈ ਸੁਣਿਆ ਹੈ, ਅਸੀਂ ਆਪਣੇ ਪੀਰ ਲਈ ਗਾਇਆ ਹੈ। ਸੋ ਕਈ ਸ਼ਬਦ ਚੱਲਦੇ ਨੇ, ਕਵਾਲੀਆਂ ਚੱਲਦੀਆਂ ਹੈ, ਜਾਂ ਕੋਈ ਵੀ ਗਾਣਾ ਲਾ ਲਓ, ਦੂਸਰੇ ਹੀ ਗਾਣੇ ਲਾ ਲਓ ਜੋ ਪੰਜਾਬੀ ਅੱਜ ਕੱਲ੍ਹ ਆ ਰਹੇ ਆ ਕਲਾਕਾਰਾਂ ਦੇ। ਸੋ ਉਹਨਾਂ ਵਿੱਚੋਂ ਵੀ ਤੁਸੀਂ ਪਰਮਾਤਮਾ ਨੂੰ ਦੇਖ ਸਕਦੇ ਆ, ਉਹਨਾਂ ਵਿੱਚੋਂ ਵੀ ਕੁਛ ਪੈਰੇ ਤੁਸੀਂ ਆਪਣੇ ਪਰਮਾਤਮਾ ਨਾਲ ਜੋੜ ਸਕਦੇ ਆ। ਸੋ ਕਈਆਂ ਦਾ ਕਹਿਣਾ ਹੈ ਕਿ ਇਹ ਗਾਣੇ ਨਹੀਂ ਸੁਣਨੇ ਚਾਹੀਦੇ, ਅਤੇ ਕਈ ਵਾਰ ਦੇਖਿਆ ਹੈ ਕਿ ਕੋਈ ਰੱਬ ਦੇ ਨਾਲ ਜੁੜਿਆ ਹੋਇਆ ਜੇਕਰ ਕੋਈ ਉਸ ਤਰ੍ਹਾਂ ਦਾ ਗਾਣਾ ਸੁਣਦਾ ਹੈ ਤਾਂ ਇਹ ਸੋਚਦਾ ਆ ਕਿ ਇਹ ਜੁੜਿਆ ਕਿਸ ਲਾਈਨ ਦੇ ਨਾਲ ਆ ਅਤੇ ਸੁਣ ਕੀ ਰਿਹਾ ਆ। ਪਰ ਕਦੇ ਵੀ ਕਿਸੇ ਨੂੰ ਦੇਖ ਕੇ ਜੱਜ ਨਹੀਂ ਕਰਨਾ ਚਾਹੀਦਾ। ਸੋ ਉਹਦੇ ਅੰਦਰ ਕੀ ਚੱਲਦਾ ਆਪਾਂ ਨਹੀਂ ਜਾਣਦੇ। ਸੋ ਕਈਆਂ ਦੀ ਸੋਚ ਵਿਚਾਰ ਦੇਖੀ ਹੈ ਕਿ ਗਾਣਾ ਚਾਹੇ ਕਿਸੇ ਵੀ ਤਰ੍ਹਾਂ ਦਾ ਚੱਲ ਰਿਹਾ, ਪਰ ਜਿਹੜਾ ਆਪਣੇ ਅੰਦਰੋਂ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਆ, ਸੋ ਉਹ ਅੰਦਰੋਂ ਉਹ ਕੁਛ ਪੈਰਿਆਂ ਨੂੰ ਆਪਣੇ ਪੀਰ ਦੇ, ਗੁਰੂ ਦੇ ਪ੍ਰਤੀ ਜਾਣੀ ਉਹ ਸ਼ਬਦ ਨੂੰ ਸੁਣ ਰਿਹਾ ਹੈ। ਸੋ ਆਪਣੇ ਉਸ ਗਾਣੇ ਦੇ ਵਿੱਚੋਂ ਵੀ ਗੁਰੂ ਨੂੰ ਤਲਾਸ਼ ਕਰ ਰਿਹਾ, ਆਪਣੇ ਪੀਰ ਨੂੰ ਤਲਾਸ਼ ਕਰ ਰਿਹਾ ਹੈ। ਸੋ ਉਹੀ ਕਹਿਣਾ ਹੈ ਕਿ ਕਿਸੇ ਦਾ ਪਹਿਰਾਵਾ ਦੇਖ ਕੇ ਜੱਜ ਨਾ ਕਰੋ ਕਿ ਕੋਈ ਕੀ ਕਰ ਰਿਹਾ ਆ, ਪਰ ਪਰਮਾਤਮਾ ਨਾਲ ਅੰਦਰੋਂ ਕਿੰਨਾ ਕੁ ਕੋਈ ਜੁੜਿਆ ਹੋਇਆ ਆ ਆਪਾਂ ਨਹੀਂ ਸਮਝ ਸਕਦੇ, ਕਿਉਂਕਿ ਆਪਾਂ ਰਹਿਣ ਸਹਿਣ ਦੇਖ ਸਕਦੇ ਹਾਂ ਦੂਸਰੇ ਜਣੇ ਦਾ, ਪਰ ਉਹਦੇ ਅੰਦਰ ਕੀ ਚੱਲਦਾ ਆ ਇਹਦੇ ਬਾਰੇ ਅੰਦਾਜ਼ਾ ਨਹੀਂ ਲਗਾ ਸਕਦੇ। ਸੋ ਕਈ ਜੋ ਦੇਖਣ ਵਿੱਚ ਆਉਂਦਾ ਕਹਿਣਾ ਕਿ ਇਹ ਬਹੁਤ ਮਾੜੇ ਕਰਮ ਕਰ ਰਹੇ ਆ, ਇਹ ਚੰਗਾ ਕਰਮ ਨਹੀਂ ਕਰ ਰਹੇ, ਪਰ ਕਿਤੇ ਨਾ ਕਿਤੇ ਅੰਦਰੋਂ ਬਹੁਤ ਉਹ ਆਪਣੇ ਪਰਮਾਤਮਾ ਦੇ ਨਜ਼ਦੀਕ ਹੁੰਦੇ ਆ। ਪਰਮਾਤਮਾ ਸਾਥ ਦੇ ਰਿਹਾ ਆ ਤਾਂ ਉਹ ਹਰ ਇੱਕ ਕੰਮ ਦੇ ਵਿੱਚ ਕਾਮਯਾਬ ਹੁੰਦੇ ਜਾਂਦੇ ਆ। ਸੋ ਇਸ ਲਈ ਕਦੇ ਵੀ ਕਿਸੇ ਦੀ ਨਿੰਦਿਆ ਨਾ ਕਰੋ। ਨਿੰਦਿਆ ਕਰੋਗੇ ਤਾਂ ਉਹ ਭਾਰ ਆਪਣੇ 'ਤੇ ਚੜ੍ਹਦਾ ਹੈ ਅਤੇ ਮੂਹਰਲੇ ਦਾ ਭਾਰ ਜਿਹੜਾ ਉਹ ਹਲਕਾ ਹੋ ਜਾਂਦਾ ਹੈ ਜੀ। ਸੋ ਬਹੁਤ ਗੱਲਾਂ ਸਮਝਣ ਵਾਲੀਆਂ ਹੁੰਦੀਆਂ ਹੈ ਜੀ। ਸੋ ਜਾਣੀ ਇੰਨਾ ਕੁ ਹੀ ਕਵਾਂਗੇ ਕਿ ਕਦੇ ਕਿਸੇ ਨੂੰ ਮਾੜਾ ਕਹੋ ਹੀ ਨਾ, ਚਾਹੇ ਕੋਈ ਕੁਝ ਵੀ ਕਰ ਰਿਹਾ ਹੈ, ਉਹਨੂੰ ਉਹਦੇ ਹਾਲਾਤਾਂ 'ਤੇ ਛੱਡ ਦਿਓ ਅਤੇ ਆਪਣਾ ਕਰਮ ਕਰਦੇ ਜਾਓ ਅਤੇ ਅੱਗੇ ਨਿਕਲ ਜਾਓ।
ਸੋ ਬਾਕੀ ਜੀ ਇੱਥੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਕਮੈਂਟ ਕਾਫੀ ਜ਼ਿਆਦਾ ਤੁਹਾਡੇ ਨਾਮ ਤੋਂ ਆ ਰਹੇ ਆ ਜੀ। ਸੋ ਇੰਨਾ ਕੁ ਹੈ ਕਿ ਤੁਸੀਂ ਹਰ ਇੱਕ ਗੱਲ ਨੂੰ ਸੁਣ ਰਹੇ ਹੋ, ਸਮਝ ਰਹੇ ਹੋ ਜੀ। ਸੋ ਬਾਕੀ ਦਰ ਆਪਣੇ ਮੁਰਸ਼ਿਦ ਦਾ ਫੜ ਕੇ ਰੱਖੋ, ਜਿਹਨੇ ਸਦਾ ਹੀ ਤੁਹਾਡੇ ਕੰਮ ਆਉਣਾ ਹੈ ਜੀ। ਸੋ ਅਸੀਂ ਤਾਂ ਸ਼ਾਇਦ ਪਤਾ ਨਹੀਂ ਪਰਮਾਤਮਾ ਨੇ ਜਿੰਨਾ ਚਿਰ ਚਾਹਿਆ ਉਨਾ ਚਿਰ ਆਪਾਂ ਇਹ ਕਰਮ ਕਰਦੇ ਰਵਾਂਗੇ ਜੀ, ਵੀਡੀਓ ਬਣਾਉਂਦੇ ਰਵਾਂਗੇ, ਪਰ ਅਸਲ 'ਚ ਜਿਹਨੇ ਸਾਰੀ ਉਮਰ ਅਤੇ ਹਰ ਇੱਕ ਥਾਂ 'ਤੇ ਤੁਹਾਡਾ ਸਾਥ ਦੇਣਾ ਹੈ, ਉਹ ਤੁਹਾਡਾ ਪੀਰ ਹੈ, ਤੁਹਾਡਾ ਮੁਰਸ਼ਿਦ ਹੈ ਜੀ। ਸੋ ਬਾਕੀ ਉਹ ਮਾਲਕ ਜਿੰਨਾ ਕੁ ਸਾਡੇ ਤੋਂ ਕਰਮ ਕਰਾਈ ਜਾ ਰਿਹਾ, ਉਨਾ ਕੁ ਅਸੀਂ ਕਰੀ ਜਾ ਰਹੇ ਹਾਂ। ਸੋ ਹੁਣ ਆਪਾਂ ਇੱਥੇ ਜੀ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ
ਤੁਹਾਡੀਆਂ ਵੀਡੀਓ ਸੁਣ ਕੇ ਬਹੁਤ ਮਨ ਨੂੰ ਸਕੂਨ ਮਿਲਦਾ ਹੈ ਜੀ, ਤਰਨਤਾਰਨ ਤੋਂ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇੱਕ ਹੋਰ ਕਮੈਂਟ ਹੈ ਜੀ, ਇੱਥੇ ਵੀ ਲਿਖਦੇ ਨੇ ਕਿ ਜਦੋਂ ਅਸੀਂ ਤੁਹਾਡੀ ਵੀਡੀਓ ਸੁਣਦੇ ਹਾਂ ਤੇ ਮਨ ਭਰ ਆਉਂਦਾ ਹੈ। ਸੋ ਦੇਖੋ ਜੀ, ਜਦੋਂ ਅਸੀਂ ਪੀਰਾਂ ਫਕੀਰਾਂ ਦੇ ਨਾਲ ਦਿਲੋਂ ਪਿਆਰ ਕਰਦੇ ਹਾਂ
ਤਾਂ ਆਪਣੇ ਮੁਰਸ਼ਿਦ ਦੀ ਕਿਤੇ ਵੀ ਗੱਲ ਚੱਲਦੀ ਹੋਵੇ, ਉਹ ਸੁਣ ਕੇ ਮਨ ਭਰ ਹੀ ਆਉਂਦਾ ਆ ਅਤੇ ਕੁਝ ਅਲੱਗ ਜਿਹਾ ਹੀ ਸਰੀਰ 'ਤੇ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਵੇਂ ਕਿ ਪੀਰ ਆਸ-ਪਾਸ ਹੀ ਹੋਣ। ਸੋ ਆਪਣੇ ਗੁਰੂ ਪੀਰ ਦੀ ਮਹਿਮਾ ਸਿਫਤ ਸੁਣ ਕੇ ਹਮੇਸ਼ਾ ਹੀ ਇਹ ਸਭ ਸੰਕੇਤ ਮਿਲਦੇ ਨੇ ਜੀ। ਸੋ ਹਮੇਸ਼ਾ ਹੀ ਮਨ ਲਗਾ ਕੇ ਕੋਈ ਵੀ ਕੰਮ ਕਰੋਗੇ, ਕਰਮ ਕਰੋਗੇ ਤੇ ਉਹਦਾ ਲਾਭ ਜ਼ਰੂਰ ਮਿਲਦਾ। ਮਨ ਲਗਾ ਕੇ ਤੁਸੀਂ ਵੀਡੀਓ ਆਪ ਸਭ ਸੁਣਦੇ ਹੋ ਤੇ ਤੁਹਾਨੂੰ ਇਹ ਸਭ ਸੰਕੇਤ ਵੀ ਮਿਲਦੇ ਆ, ਚੰਗਾ ਵੀ ਲੱਗਦਾ ਹੈ, ਮਨ ਨੂੰ ਸਕੂਨ ਆਉਣਾ, ਸਮਝ ਲੈਣਾ ਕਿ ਉਹ ਮਾਲਕ ਦੀ ਕਿਰਪਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜਾ ਮੀਰਾ ਜਾ ਮੀਰਾ ਜਪਣ ਦੇ ਨਾਲ ਕੀ ਤਸਬੀਹ 'ਤੇ ਸਿਮਰਨ ਹੀ ਹੋ ਜਾਂਦਾ ਆ, ਜੇਕਰ ਤਸਬੀਹ ਫੇਰਦੇ ਫੇਰਦੇ ਸ਼ਬਦ ਬੋਲਦੇ ਆ? ਸੋ ਬਿਲਕੁਲ ਜੀ। ਸੋ ਤਸਬੀਹ ਤਾਂ ਇਸ ਲਈ ਫੇਰੀ ਜਾਂਦੀ ਆ ਕਿਉਂਕਿ ਮਨ ਟਿਕਿਆ ਰਹਿੰਦਾ ਆ। ਤਸਬੀਹ ਦੇ ਨਾਲ ਪਤਾ ਹੈ ਕਿ ਹਰ ਇੱਕ ਮਣਕੇ 'ਤੇ ਅਸੀਂ ਆਹ ਸ਼ਬਦ ਬੋਲਣਾ। ਜੇਕਰ ਤਸਬੀਹ ਤੋਂ ਬਿਨਾਂ ਜਿਹੜੇ ਸ਼ੁਰੂਆਤ ਹੀ ਕਰ ਰਹੇ ਆ ਸਿਮਰਨ ਦੀ, ਤਾਂ ਉਹਨਾਂ ਦਾ ਮਨ ਜਿਹੜਾ ਉਹ ਭਟਕਿਆ ਰਹੇਗਾ। ਅੱਖਾਂ ਬੰਦ ਕਰਕੇ ਬੈਠੇ ਹੋਣਗੇ ਪਰ ਮਨ ਕਿਤੇ ਹੋਰੇ ਚਲ ਜਾਂਦਾ, ਸ਼ਬਦ ਤੁਸੀਂ ਬੋਲ ਹੀ ਨਹੀਂ ਰਹੇ ਜਿਹੜਾ ਬੋਲਣ ਲਈ ਤੁਸੀਂ ਬੈਠੇ ਹੋ। ਅਤੇ ਜੇਕਰ ਉਹ ਤਸਬੀਹ ਹੱਥ ਵਿੱਚ ਹੈ ਤਾਂ ਯਾਦ ਰਹਿੰਦਾ ਹੈ ਕਿ ਹਰ ਇੱਕ ਮਣਕੇ 'ਤੇ ਆਪਾਂ ਨਾਮ ਸਿਮਰਨਾ। ਸੋ ਇਸ ਕਰਕੇ ਤਸਬੀਹ ਤਾਂ ਫੇਰੀ ਜਾਂਦੀ ਹੈ ਜੀ। ਸੋ ਤਸਬੀਹ ਦੇ ਨਾਲ ਜਾਣੀ ਕਿ ਮਨ ਟਿਕਿਆ ਰਹਿੰਦਾ ਹੈ ਅਤੇ ਤਸਬੀਹ ਦੇ ਨਾਲ ਯਾਦ ਵੀ ਰਹਿੰਦਾ ਆ ਕਿ ਅਸੀਂ ਇਹ ਸ਼ਬਦ ਬੋਲਣਾ ਹੀ ਬੋਲਣਾ ਆ। ਸੋ ਬਾਕੀ ਤੁਸੀਂ ਕੋਈ ਵੀ ਪਹਿਲਾਂ ਵੀ ਗੱਲ ਜਿਵੇਂ ਕੀਤੀ ਹੈ ਕਿ ਕੋਈ ਵੀ ਨਾਮ ਜਪ ਲਓ, ਸੋ ਜਪਿਆ ਜ਼ਰੂਰ ਕਰੋ ਜੀ। ਸੋ ਕੋਈ ਵੀ ਨਾਮ ਲੈ ਸਕਦੇ ਆ, ਜਿਹਨੂੰ ਮਨ ਆਖਦਾ ਹੈ ਕਿ ਆਹ ਸ਼ਬਦ ਦਾ ਜਾਪ ਕਰ, ਉਹ ਸ਼ਬਦ ਨੂੰ ਤੁਸੀਂ ਸਿਮਰ ਸਕਦੇ ਆ, ਉਹ ਸਿਮਰਨ ਹੀ ਬਣ ਜਾਵੇਗਾ। ਬਾਕੀ ਜਿਸ ਦਿਨ ਗੁਰ ਧਾਰਨਾ ਕਰ ਲਈ ਤੇ ਗੁਰੂ ਦਾ ਦਿੱਤਾ ਹੋਇਆ ਸਿਮਰਨ ਕਰਨਾ ਸ਼ੁਰੂ ਕਰ ਦਿਓ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਵੀਡੀਓ ਨੂੰ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ। ਸੋ ਇੱਥੇ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਕਿ ਪੀਰਾਂ ਫਕੀਰਾਂ ਦਾ ਘਰ ਵਿੱਚ ਵਾਸ ਹੈ ਤੇ ਉਹਦੇ ਕੁਝ ਸੰਕੇਤ ਮਿਲਦੇ ਨੇ। ਸੰਕੇਤ ਕੀ ਕੀ ਹੈ ਉਹ ਆਪਾਂ ਹੁਣ ਗੱਲ ਕਰਦੇ ਹਾਂ ਜੀ। ਸੋ ਸਭ ਤੋਂ ਵੱਡਾ ਜੋ ਸੰਕੇਤ ਹੈ ਸੇਵਾ ਕਬੂਲ ਦਾ ਤੇ ਉਹਨਾਂ ਦੇ ਪਹਿਰੇ ਫਿਰਕੇ ਦਾ, ਉਹ ਇਹ ਹੈ ਕਿ ਜੇਕਰ ਤੁਸੀਂ ਦੁਖੀ ਵੀ ਹੁੰਦੇ ਹੋ, ਉਹਨਾਂ ਦਾ ਦਿਨ ਜਿਵੇਂ ਮਨਾਇਆ ਜਾਂਦਾ ਹੈ ਵੀਰਵਾਰ ਦਾ ਜਾਂ ਐਤਵਾਰ ਦਾ ਮਨਾਉਂਦੇ ਹੋ, ਇਹ ਤੁਹਾਡੇ 'ਤੇ ਹੈ ਕਿ ਤੁਸੀਂ ਕਿਸ ਦਿਨ ਦੀ ਸੇਵਾ ਕਰਦੇ ਹੋ। ਪਰੇਸ਼ਾਨੀ ਵਿੱਚ ਹੋ, ਬਹੁਤ ਜ਼ਿਆਦਾ ਮਨ ਦੁਖੀ ਹੈ, ਇਹ ਸੋਚਦੇ ਹਾਂ ਕਿ ਸੇਵਾ ਕਰਨੀ ਨਹੀਂ, ਫਿਰ ਵੀ ਕਿਸੇ ਨਾ ਕਿਸੇ ਬਹਾਨੇ ਤੁਹਾਡੇ ਤੋਂ ਸਮਾਂ ਆ ਹੀ ਜਾਂਦਾ, ਜਾਣੀ ਕਿ ਸਮਾਂ ਤੁਹਾਨੂੰ ਮਿਲ ਹੀ ਜਾਂਦਾ ਆ ਕਿ ਅਸੀਂ ਅੱਜ ਸੇਵਾ ਕਰਨੀ ਆ, ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਦਿਨ ਹੈ। ਅਤੇ ਕਿਸੇ ਨਾ ਕਿਸੇ ਕਾਰਨ ਫਿਰ ਤੁਸੀਂ ਉਹ ਦਿਨ 'ਤੇ ਸੇਵਾ ਕਰਦੇ ਹੀ ਕਰਦੇ ਆ, ਜੋਤ ਜਾਂ ਧੂਫ, ਅਗਰਬੱਤੀ ਕੁਛ ਜਾਂ ਚਿਰਾਗ ਰੋਸ਼ਨ ਕਰਦੇ ਹੋ ਅਤੇ ਉਹ ਕਰਮ ਕਰਦੇ ਹੀ ਹੋ ਹਫ਼ਤੇ ਬਾਅਦ। ਸੋ ਬਾਕੀ ਕਈ ਰੂਹਾਂ ਤਾਂ ਹਰ ਰੋਜ਼ ਹੀ ਸੇਵਾ ਕਰਦੀਆਂ ਆ, ਧੂਪ ਬੱਤੀ ਦੋ ਟਾਈਮ ਲਗਾਉਣਾ ਹੀ ਲਗਾਉਣਾ। ਬਾਕੀ ਕਈ ਰੂਹਾਂ ਐਸੀਆਂ ਹੁੰਦੀਆਂ ਕਿ ਜਿਹੜੀਆਂ ਹਫ਼ਤੇ ਬਾਅਦ ਹੀ ਇਹ ਕਰਮ ਕਰਦੀਆਂ ਜੀ। ਸੋ ਸਭ ਤੋਂ ਵੱਡੀ ਕਿਰਪਾ ਇਹੀ ਹੈ ਕਿ ਚਾਹੇ ਤੁਸੀਂ ਮਜਬੂਰੀ 'ਚੋਂ, ਟੈਨਸ਼ਨ 'ਚੋਂ, ਫਿਰ ਵੀ ਸਮਾਂ ਪਰਮਾਤਮਾ ਲਈ ਕੱਢ ਹੀ ਲੈਂਦੇ ਹੋ। ਸਭ ਤੋਂ ਵੱਡੀ ਗੱਲ ਹੈ ਕਿ ਉਹ ਮਾਲਕ ਦਾ ਪਹਿਰਾ ਫਿਰਕਾ ਹੈ, ਇਸੇ ਲਈ ਤੁਸੀਂ ਉਹਨਾਂ ਦੇ ਹੁਕਮ ਦੇ ਅਨੁਸਾਰ ਹੀ ਚੱਲ ਰਹੇ ਆ। ਕਿਉਂਕਿ ਜਦੋਂ ਅਸੀਂ ਸੇਵਾ ਕਰਮ ਕਰਦੇ ਹਾਂ, ਚਾਹੇ ਦੁਖੀ ਹੋਈਏ, ਪਰ ਉਹ ਪਰਮਾਤਮਾ ਵੀ ਸਾਨੂੰ ਪਿਆਰ ਕਰਨ ਲੱਗ ਪੈਂਦਾ ਆ। ਉਹ ਫਿਰ ਆਪ ਨਾਲ ਹੋਣ ਦੇ ਸਭ ਸੰਕੇਤ ਦਿੰਦਾ ਆ, ਆਪ ਹੀ ਸੇਵਾ ਲੈ ਲੈਂਦਾ ਆ, ਕਿਉਂਕਿ ਜਿਹਦੇ ਤੋਂ ਸੇਵਾ ਲੈਣੀ ਚਾਹੁੰਦਾ ਆ, ਉਹਨੇ ਉਹਦੇ ਤੋਂ ਸੇਵਾ ਲੈ ਹੀ ਲੈਣੀ ਹੈ, ਚਾਹੇ ਤੁਸੀਂ ਦੁਖੀ ਹੋ, ਚਾਹੇ ਸੁੱਖ ਵਿੱਚ ਹੋ ਜੀ। ਸੋ ਹੁਣ ਆਪਾਂ ਇੱਥੇ ਦੂਸਰੇ ਸੰਕੇਤ ਬਾਰੇ ਗੱਲ ਕਰਦੇ ਹਾਂ ਜੀ। ਸੇਵਾ ਵਿੱਚ ਮਨ ਟਿਕਣਾ। ਇੱਕ ਹੁੰਦਾ ਮਜਬੂਰੀ ਦੇ ਵਿੱਚ ਸੇਵਾ ਕਰ ਲਈ, ਪਰ ਕੀਤੀ ਜ਼ਰੂਰ। ਦੂਸਰਾ ਹੈ ਕਿ ਸੇਵਾ ਕਰਦੇ ਕਰਦੇ ਮਨ ਬੜਾ ਹੀ ਖੁਸ਼ ਹੁੰਦਾ ਆ, ਆਨੰਦ ਆਉਂਦਾ ਮਨ ਨੂੰ, ਮਨ ਨੂੰ ਸ਼ਾਂਤੀ ਮਿਲਦੀ ਆ ਅਤੇ ਤੁਸੀਂ ਸੇਵਾ ਕਰਦੇ ਹੋ। ਸੇਵਾ ਵਿੱਚ ਜਾਣੀ ਕਿ ਮਨ ਟਿਕ ਗਿਆ, ਸਿਮਰਨ ਕਰਨ ਬਹਿੰਦੇ ਹੋ ਜਾਂ ਕੋਈ ਨਾਮ ਸ਼ਬਦ ਕੋਈ ਵੀ ਹੈ, ਕਲਮਾ ਹੈ ਜਾਂ ਗੁਰੂ ਦਾ ਦਿੱਤਾ ਸ਼ਬਦ ਆ, ਉਹ ਸਿਮਰਦੇ ਹੋ, ਉਹਦੇ ਵਿੱਚ ਮਨ ਟਿਕਦਾ, ਮਨ ਸ਼ਾਂਤ ਹੋ ਜਾਂਦਾ। ਸੋ ਇਹ ਵੀ ਘਰ ਵਿੱਚ ਉਹ ਮਾਲਕ ਦਾ ਪਹਿਰਾ ਫਿਰਕਾ ਹੈ, ਉਹਦਾ ਹੀ ਸੰਕੇਤ ਮਿਲਦਾ ਆ ਕਿ ਘਰ ਵਿੱਚ ਬੈਠ ਕੇ ਤੁਸੀਂ ਸਿਮਰਨ ਕਰਦੇ, ਮਾਲਕ ਨੂੰ ਜਪਦੇ ਹੋ ਅਤੇ ਤੁਹਾਡਾ ਮਨ ਜਿਹੜਾ ਹੈ ਪਰਮਾਤਮਾ ਨਾਲ ਜੁੜ ਰਿਹਾ ਹੈ ਜੀ। ਤੀਸਰਾ ਸੰਕੇਤ ਹੈ ਕਿ ਤੁਸੀਂ ਜ਼ਿਆਦਾ ਸਾਫ਼ ਸਫਾਈ ਵੱਲ ਧਿਆਨ ਦਿੰਦੇ ਹੋ, ਜ਼ਿਆਦਾ ਸਾਫ਼ ਸਫਾਈ ਪਸੰਦ ਕਰਦੇ ਹੋ, ਕਿਉਂਕਿ ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ ਹੈ ਅਤੇ ਉਹ ਸਾਫ਼ ਸੁਥਰੇ ਥਾਂ 'ਤੇ ਬਹਿਣਾ ਪਸੰਦ ਕਰਦਾ ਹੈ। ਸੋ ਜਿੱਥੇ ਸਾਫ਼ ਸਫਾਈ ਹੁੰਦੀ ਆ, ਉੱਥੇ ਉਹ ਮਾਲਕ ਦਾ ਵਾਸ ਹੁੰਦਾ ਹੈ। ਅਤੇ ਹਮੇਸ਼ਾ ਖੁਦ ਵੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਕਿ ਘਰ ਨੂੰ ਸਾਫ਼ ਸੁਥਰਾ ਹੀ ਰੱਖਣਾ ਚਾਹੀਦਾ ਆ। ਕਹਿੰਦੇ ਜਹਾਂ ਸਫਾਈ ਵਹਾਂ ਖੁਦਾਈ। ਸੋ ਜਿੱਥੇ ਸਫਾਈ ਹੋਵੇਗੀ, ਉੱਥੇ ਖੁਦਾ ਆਪ ਵਾਸ ਕਰਦਾ ਹੈ ਜੀ। ਸੋ ਇਹ ਵੀ ਮਾਲਕ ਦਾ ਦਿੱਤਾ ਹੋਇਆ ਸੰਕੇਤ ਹੈ ਕਿ ਉਹ ਪਰਮਾਤਮਾ ਦੀ ਕਿਰਪਾ ਹੈ ਆਪ ਸਭ ਦੇ ਘਰਾਂ ਦੇ ਵਿੱਚ ਜੀ। ਸੋ ਚੌਥਾ ਸੰਕੇਤ ਹੈ ਕਿ ਸੁਪਨੇ ਦੇ ਵਿੱਚ ਪੀਰਾਂ ਫਕੀਰਾਂ ਦਾ ਦਰਬਾਰ ਦੇਖਣਾ। ਜਿਸ ਘਰ ਦੇ ਵਿੱਚ ਸੇਵਾ ਹੋ ਰਹੀ ਹੈ, ਜੇਕਰ ਉਸ ਘਰ ਦਾ ਦਰਬਾਰ ਦਿਸ ਰਿਹਾ ਹੈ ਤਾਂ ਵੀ ਕਿਰਪਾ ਹੈ। ਜੇਕਰ ਜਾਂ ਫਿਰ ਕਈ ਵਾਰ ਕਈਆਂ ਨੂੰ ਗੱਲ ਘੁਮਾ ਕੇ ਦਿਖਾਈ ਜਾਂਦੀ ਹੈ। ਸੋ ਜੇਕਰ ਸੁਪਨੇ ਦੇ ਵਿੱਚ ਤੁਸੀਂ ਦਰਗਾਹ ਦੇਖਦੇ ਹੋ ਜਾਂ ਆਪਣੇ ਆਪ ਨੂੰ ਸੇਵਾ ਕਰਦਿਆਂ ਦੇਖਦੇ ਆ, ਪਰ ਘਰ ਵਿੱਚ ਨਹੀਂ, ਕਿਤੇ ਬਾਹਰ ਦੇਖਦੇ ਹੋ ਆਪਣੇ ਆਪ ਨੂੰ, ਸੋ ਇਹ ਵੀ ਪੀਰਾਂ ਫਕੀਰਾਂ ਦੀ ਕਿਰਪਾ ਦਾ ਹੀ ਸੰਕੇਤ ਹੁੰਦਾ ਆ, ਕਿਉਂਕਿ ਸੇਵਾ ਕਰਦੇ ਖੁਦ ਨੂੰ ਦੇਖਣਾ ਜਾਂ ਦਰਗਾਹ ਦਿਸਣੀ, ਦਰਸ਼ਨ ਹੋਣੇ, ਸੋ ਇਹ ਵੀ ਬਹੁਤ ਹੀ ਚੰਗਾ ਸੰਕੇਤ ਹੁੰਦਾ ਆ ਸੋ ਮਾਲਕ ਦੀ ਕਿਰਪਾ ਦਾ ਜੀ। ਸੋ ਇਹ ਸਭ ਸੰਕੇਤ ਸੀ ਪੀਰਾਂ ਫਕੀਰਾਂ ਦੀ ਕਿਰਪਾ ਦੇ ਜੀ, ਜਿਹੜੇ ਸੇਵਾ ਕਰਦੇ। ਸੋ ਬਾਕੀ ਜੀ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਜੀ। ਸੋ ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।